ਸਾਧ ਸੰਗਤ ਜੀ, guru nanak ਪਾਤਸ਼ਾਹ ਜੀ ਦਾ ਇੱਕ ਬੜਾ ਹੀ ਪਿਆਰਾ ਸਿੱਖ ਹੋਇਆ ਮਨਸੁਖ। ਭਾਈ ਮਨਸੁਖ ਬੜੀ ਸ਼ਰਧਾ ਨਾਲ ਗੁਰੂ ਜੀ ਦੀ ਸੇਵਾ ਕਰਿਆ ਕਰਦਾ ਸੀ। ਇੱਕ ਵਾਰ ਭਾਈ ਮਨਸੁਖ ਵਪਾਰ ਕਰਨ ਦੇ ਲਈ ਸੰਗਲਦੀਪ ਜਾਣਾ ਚਾਹੁੰਦਾ ਸੀ ਤਾਂ ਕਿ ਉਹ ਵਪਾਰ ਕਰ ਸਕੇ। ਉਸਨੇ ਗੁਰੂ ਜੀ ਤੋਂ ਵਪਾਰ ਸ਼ੁਰੂ ਕਰਨ ਦੀ ਆਗਿਆ ਮੰਗੀ। ਉਹ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ, ਮੈਨੂੰ ਕੁਝ ਸ਼ਬਦ ਲਿਖਵਾ ਦਿਓ ਜਿਸ ਨੂੰ ਪੜ੍ਹ ਕੇ ਮੇਰਾ ਗੁਰੂ ਚਰਨਾਂ ਨਾਲ ਪਿਆਰ ਬਣਿਆ ਰਹੇ। ਮਨਸੁਖ ਦੀ ਇੱਛਾ ਸੁਣ ਕੇ ਗੁਰੂ ਜੀ ਨੇ ਸ਼ਬਦ ਉਚਾਰਨ ਕੀਤੇ। ਉਹ ਸ਼ਬਦਾਂ ਨੂੰ ਭਾਈ ਮਨਸੁਖ ਜੀ ਨੇ ਲਿਖ ਲਿਆ। ਗੁਰੂ ਜੀ ਨੇ ਕਿਹਾ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਇਹਨਾਂ ਸ਼ਬਦਾਂ ਨੂੰ ਪੜ੍ਹੀਂ ਤੇ ਪੜ੍ਹ ਕੇ ਅਰਦਾਸ ਬੇਨਤੀ ਕਰੀਂ। ਅਰਦਾਸ ਬੇਨਤੀ ਕਰਕੇ ਫਿਰ ਕੜਾਹ ਪ੍ਰਸਾਦ ਦੀ ਦੇਗ ਵੀ ਵਰਤਾਉਣੀ ਹੈ। ਤੇਰਾ ਕੋਈ ਵੀ ਕੰਮ ਅੜੇਗਾ ਨਹੀਂ। ਮਨਸੁਖ ਇਹ ਉਪਦੇਸ਼ ਲੈ ਕੇ ਪ੍ਰਸੰਨ ਹੋ ਕੇ ਆਪਣਾ ਮਾਲ ਲੱਦ ਕੇ ਸੰਗਲਦੀਪ ਨੂੰ ਚਲਾ ਗਿਆ। ਮਨਸੁਖ ਆਪਣਾ ਸਮਾਨ ਲੈ ਕੇ ਸੰਗਲਦੀਪ ਸ਼ਹਿਰ ਦੇ ਇੱਕ ਟਾਪੂ ਤੇ ਪਹੁੰਚ ਗਿਆ। ਉਸ ਸ਼ਹਿਰ ਦੇ ਵਿੱਚ ਬਹੁਤ ਧਨੀ ਲੋਕ ਵਸਦੇ ਸੀ। ਉਸ ਸ਼ਹਿਰ ਦੇ ਬਾਜ਼ਾਰ ਵੀ ਬੜੇ ਸੋਹਣੇ ਸਨ। ਉਹ ਇੱਕ ਰਾਜੇ ਦੀ ਨਗਰੀ ਸੀ ਤੇ ਰਾਜਾ ਪੱਥਰਾਂ ਦੀ ਪੂਜਾ ਕਰਦਾ ਸੀ ਤੇ ਏਕਾਦਸ਼ੀ ਦਾ ਵਰਤ ਬੜੇ ਹੀ ਨੇਮ ਨਾਲ ਰੱਖਦਾ ਸੀ। ਮਨਸੁਖ ਉਸ ਵੇਲੇ ਆਪਣੇ ਪਿਆਰੇ ਸਤਿਗੁਰੂ ਜੀ ਦੀ ਬਾਣੀ ਦੇ ਲਿਖਾਏ ਹੋਏ ਪਾਠ ਕਰਕੇ ਕੜਾਹ ਪ੍ਰਸ਼ਾਦ ਤਿਆਰ ਕਰਕੇ ਸੰਗਤਾਂ ਵਿੱਚ ਵਰਤਾਉਂਦਾ ਸੀ ਤੇ ਆਪ ਵੀ ਛਕਦਾ ਸੀ। ਜਦੋਂ ਏਕਾਦਸ਼ੀ ਵਾਲੇ ਦਿਨ ਵੀ ਭਾਈ ਮਨਸੁਖ ਜੀ ਨੇ ਇਸ ਤਰ੍ਹਾਂ ਕੀਤਾ, ਕਿਸੇ ਨੇ ਰਾਜੇ ਨੂੰ ਜਾ ਕੇ ਦੱਸ ਦਿੱਤਾ ਕਿ ਸਮੁੰਦਰ ਤੋਂ ਬਾਹਰ ਇੱਕ ਸਾਹੂਕਾਰ ਆਇਆ ਹੈ। ਅੱਜ ਉਸਨੇ ਏਕਾਦਸ਼ੀ ਵਾਲੇ ਦਿਨ ਵਰਤ ਵੀ ਨਹੀਂ ਰੱਖਿਆ। ਉਸਨੇ ਲੋਕਾਂ ਨੂੰ ਅੱਜ ਭੋਜਨ ਛਕਾਇਆ ਹੈ, ਆਪ ਵੀ ਛਕਿਆ ਹੈ। ਉਸ ਰਾਜੇ ਨੇ ਉਸੇ ਵੇਲੇ ਆਪਣੇ ਆਦਮੀ ਭੇਜ ਕੇ ਭਾਈ ਮਨਸੁਖ ਜੀ ਨੂੰ ਬੁਲਾ ਲਿਆ। ਭਾਈ ਮਨਸੁਖ ਜੀ ਨੇ 1000 ਰੁਪਈਆ ਤੇ ਨਾਰੀਅਲ ਰਾਜੇ ਅੱਗੇ ਰੱਖ ਕੇ ਧੰਨ guru nanak dev ji ਕਿਹਾ। ਰਾਜਾ ਕਹਿਣ ਲੱਗਾ, ਅਸੀਂ ਸੁਣਿਆ ਹੈ ਕਿ ਨਾ ਤਾਂ ਤੂੰ ਤਿਲਕ ਲਗਾਉਣਾ ਏ ਤੇ ਨਾ ਏਕਾਦਸ਼ੀ ਨੂੰ ਵਰਤ ਰੱਖਦਾ ਏ ਤੇ ਫਿਰ ਰੋਜ਼ ਹੀ ਪਹਿਰ ਰਾਤ ਉੱਠ ਕੇ ਇਸ਼ਨਾਨ ਕਰਦਾ ਹੈ। ਇਹ ਉਲਟੀ ਮੱਤ ਤੂੰ ਕਿਸ ਤੋਂ ਲਈ ਹੈ? ਉਹ ਕਹਿਣ ਲੱਗਾ ਕਿ ਤੁਸੀਂ ਤਾਂ 15ਵੇਂ ਦਿਨ ਏਕਾਦਸ਼ੀ ਰੱਖਦੇ ਹੋ, ਸਾਡੀ ਤਾਂ ਰੋਜ਼ ਹੀ ਏਕਾਦਸ਼ੀ ਹੁੰਦੀ ਹੈ।
ਤੁਸੀਂ ਇਸ਼ਨਾਨ ਦੀ ਗੱਲ ਕੀਤੀ ਹੈ। ਇਸ਼ਨਾਨ ਤਾਂ ਸ਼ਾਸਤਰਾਂ ਵਿੱਚ ਲਿਖਿਆ ਹੈ, ਜੇ ਕੋਈ ਪਹਿਰ ਰਾਤ ਰਹਿੰਦੇ ਇਸ਼ਨਾਨ ਕਰੇ ਤਾਂ ਸੋਮੇ ਦਾ ਇੱਕ ਭਾਰ ਦਾਨ ਕਰਨ ਦੇ ਬਰਾਬਰ ਫਲ ਮਿਲਦਾ ਹੈ। ਜੋ ਤੀਜੀ ਘੜੀ ਰਾਤ ਇਸ਼ਨਾਨ ਕਰੇ ਤਾਂ ਉਸ ਨੂੰ ਇੱਕ ਭਾਰ ਜਿੰਨਾ ਚਾਂਦੀ ਦਾਨ ਕਰੇ ਦਾ ਲਾਭ ਮਿਲਦਾ ਹੈ ਤੇ ਜੋ ਇੱਕ ਰਾਤ ਘੜੀ ਰਹਿੰਦੀ ਨੂੰ ਇਸ਼ਨਾਨ ਕਰੇ ਉਸ ਨੂੰ 1.25 ਮਣ ਦੁੱਧ ਦਾ, ਜਿਹੜਾ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰੇ ਉਸ ਨੂੰ 1.25 ਮਣ ਦੁੱਧ ਦਾ ਫਲ ਮਿਲਦਾ ਹੈ ਅਤੇ ਜਿਹੜੇ ਦਿਨ ਚੜ੍ਹੇ ਇਸ਼ਨਾਨ ਕਰਦੇ ਹਨ ਉਹ ਤਾਂ ਸਿਰਫ ਸਰੀਰ ਨੂੰ ਹੀ ਸਾਫ਼ ਕਰਦੇ ਹਨ, ਉਹਨਾਂ ਨੂੰ ਕੋਈ ਵੀ ਫਲ ਪ੍ਰਾਪਤ ਨਹੀਂ ਹੁੰਦਾ। ਜੇ ਮੈਂ ਰਾਤ ਨੂੰ ਉੱਠ ਕੇ ਇਸ਼ਨਾਨ ਕਰਦਾ ਹਾਂ ਤਾਂ ਮੈਂ ਕੋਈ ਪਾਪ ਨਹੀਂ ਕਰਦਾ। ਇਸ਼ਨਾਨ ਕਰਨ ਦਾ ਮਹੱਤਵ ਸਭ ਵੇਦਾਂ ਅਤੇ ਸ਼ਾਸਤਰਾਂ ਵਿੱਚ ਲਿਖਿਆ ਹੋਇਆ ਹੈ। ਜੋ ਪੱਥਰ ਦਾ ਪੂਜਨ ਹੈ ਉਹ ਨਾ ਕੁਝ ਖਾਂਦਾ ਹੈ ਤੇ ਨਾ ਹੀ ਕੁਝ ਪੀਂਦਾ ਹੈ ਅਤੇ ਨਾ ਹੀ ਪੱਥਰ ਕੋਈ ਉਪਦੇਸ਼ ਦਿੰਦਾ ਹੈ। ਉਸ ਦੀ ਸੇਵਾ ਦਾ ਤੁਹਾਨੂੰ ਭਲਾ ਕੀ ਫਲ ਮਿਲੇਗਾ? ਗੁਰੂ ਜੀ ਤਾਂ ਪੂਰਨ ਪੁਰਖ ਕਿਰਪਾਲੂ ਨੇ। ਉਹਨਾਂ ਦੀ ਸੇਵਾ ਕਰਕੇ ਅਤੀ ਉੱਤਮ ਫਲ ਦੀ ਪ੍ਰਾਪਤੀ ਹੁੰਦੀ ਹੈ। ਗੁਰੂ ਜੀ ਨੇ ਕਲਯੁਗ ਦੇ ਜੀਵਾਂ ਦਾ ਉਧਾਰ ਕਰਨ ਵਾਸਤੇ ਅਵਤਾਰ ਧਾਰਿਆ ਹੈ। ਉਹਨਾਂ ਨੇ ਮੈਨੂੰ ਮੁਕਤੀ ਪ੍ਰਾਪਤੀ ਦਾ ਰਸਤਾ ਭਗਤੀ ਦੀ ਉਡਾਰੀ ਰਾਹੀਂ ਦੱਸ ਦਿੱਤਾ ਹੈ। ਭਾਈ ਮਨਸੁਖ ਜੀ ਦੇ ਹਿਰਦੇ ਵਿੱਚ ਸਰਧਾ ਅਤੇ ਪ੍ਰੇਮ ਨਾਲ ਨਿਕਲੇ ਹੋਏ ਇਹ ਵਚਨ ਉਸ ਰਾਜੇ ਦੇ ਹਿਰਦੇ ਵਿੱਚ ਵਸ ਗਏ। ਭਾਈ ਮਨਸੁਖ ਜੀ ਦੇ ਬਚਨ ਇਸ ਤਰ੍ਹਾਂ ਅਸਰ ਕੀਤੇ ਜਿਵੇਂ ਭਾਰ ਨਾਲ ਲੱਦੀ ਹੋਈ ਕੋਈ ਗੱਡੀ ਜ਼ਮੀਨ ਵਿੱਚ ਧੱਸ ਜਾਂਦੀ ਹੈ। ਉਸਨੇ ਭਾਈ ਮਨਸੁਖ ਜੀ ਨੂੰ ਪੁੱਛਿਆ ਕਿ ਤੇਰਾ ਐਸਾ ਗੁਰੂ ਕੌਣ ਹੈ? ਭਾਈ ਮਨਸੁਖ ਜੀ ਨੇ ਦੱਸਿਆ ਕਿ ਮੇਰੇ ਗੁਰੂ guru nanak dev ji ਹਨ, ਜੋ ਕਿ ਪਰਮੇਸ਼ਵਰ ਦੇ ਅਵਤਾਰ ਹਨ। ਇਹ ਤਾਂ ਕਲਯੁਗ ਦੇ ਲੋਕਾਂ ਦਾ ਆਪਣੇ ਉਪਦੇਸ਼ ਦੇ ਨਾਲ ਕਲਿਆਣ ਕਰਦੇ ਹਨ। ਉਹਨਾਂ ਦੇ ਦਰਸ਼ਨ ਕਰਕੇ ਹੀ ਉਹਨਾਂ ਦੇ ਪਰਮ ਗੁਣਾਂ ਦਾ ਪਤਾ ਲੱਗ ਸਕਦਾ ਹੈ। ਰਾਜੇ ਸ਼ਿਵਨਾਮ ਨੇ ਜਦੋਂ ਇਹ ਬਚਨ ਸੁਣੇ, ਉਸਨੇ ਬਹੁਤ ਹੀ ਪ੍ਰੇਮ ਅਤੇ ਸਰਧਾ ਨਾਲ ਬੇਨਤੀ ਕੀਤੀ, ਮੈਨੂੰ ਵੀ ਆਪਣੇ ਗੁਰੂ ਦੇ ਦਰਸ਼ਨ ਕਰਵਾ ਦਿਓ। ਤੁਸੀਂ ਆਪਣਾ ਸਮਾਨ ਵੇਚ ਕੇ ਛੇਤੀ ਵਾਪਸ ਚੱਲੋ, ਮੈਨੂੰ ਵੀ ਆਪਣੇ ਗੁਰੂ ਕੋਲ ਲੈ ਕੇ ਚੱਲੋ। ਭਾਈ ਮਨਸੁਖ ਜੀ ਨੇ ਕਿਹਾ ਕਿ raja ਜੀ, ਕਾਹਲੀ ਨਾ ਕਰੋ। ਗੁਰੂ ਜੀ ਤਾਂ ਅੰਤਰਜਾਮੀ ਨੇ, ਉਹ ਘਟ ਘਟ ਦੇ ਜਾਣਨਹਾਰ ਨੇ। ਜੇ ਤੁਸੀਂ ਸੱਚੇ ਹਿਰਦੇ ਨਾਲ ਗੁਰੂ ਜੀ ਨੂੰ ਯਾਦ ਕਰੋਗੇ, ਉਹ ਤਾਂ ਤੁਹਾਨੂੰ ਇੱਥੇ ਆ ਕੇ ਹੀ ਦਰਸ਼ਨ ਦੇ ਦੇਣਗੇ।
ਰਾਜੇ ਨੇ ਕਿਹਾ ਕਿ ਮੈਨੂੰ ਉਹਨਾਂ ਦਾ ਸਰੀਰਕ ਚਿੰਨ੍ਹ ਚੱਕਰ ਸਮਝਾਓ, ਜਿਸ ਦਾ ਧਿਆਨ ਧਰ ਕੇ ਮੈਂ ਗੁਰੂ ਜੀ ਨੂੰ ਯਾਦ ਕਰਾਂ। ਉਸ ਸਮੇਂ ਭਾਈ ਮਨਸੁਖ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਰੂਪ ਦਾ ਵਰਣਨ ਕੀਤਾ। ਨਾਲ ਹੀ ਭਾਈ ਮਨਸੁਖ ਜੀ ਨੇ ਘਰ ਦਾ ਸਾਰਾ ਪਤਾ ਰਾਜੇ ਨੂੰ ਲਿਖਵਾ ਦਿੱਤਾ। ਉਸ ਤੋਂ ਬਾਅਦ ਭਾਈ ਮਨਸੁਖ ਜੀ ਨੇ ਆਪਣਾ ਸਾਰਾ ਮਾਲ ਵੇਚ ਲਿਆ। ਫਿਰ ਆਪਣੇ ਦੇਸ਼ ਨੂੰ ਵਾਪਸ ਜਾਣ ਵਾਸਤੇ ਤਿਆਰ ਹੋਇਆ। ਫਿਰ ਰਾਜਾ ਕਹਿਣ ਲੱਗਾ, ਤੇਰੇ ਇੱਥੇ ਰਹਿਣ ਨਾਲ ਸਤਸੰਗ ਹੋ ਜਾਂਦਾ ਸੀ, ਹੁਣ ਮੇਰੀ ਅਭਿਲਾਸ਼ਾ ਭਲਾ ਕਦੋਂ ਤੱਕ ਪੂਰੀ ਹੋਵੇਗੀ? ਭਾਈ ਮਨਸੁਖ ਜੀ ਕਹਿਣ ਲੱਗੇ, raja ਜੀ, ਤੁਸੀਂ ਧੀਰਜ ਰੱਖੋ, ਗੁਰੂ ਜੀ ਜਲਦ ਹੀ ਦਰਸ਼ਨ ਦੇਣਗੇ। ਮਨਸੁਖ ਜੀ ਦੇ ਜਾਣ ਬਾਅਦ ਮਨਸੁਖ ਜੀ ਜਦੋਂ ਚਲੇ ਗਏ ਤਾਂ ਫਿਰ ਰਾਜਾ ਉੱਠਦਾ ਬਹਿੰਦਾ ਸੌਂਦਾ ਜਾਗਦਾ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਵਿੱਚ ਬਿਤਾਉਂਦਾ। ਉਸ ਨੂੰ ਦਰਸ਼ਨਾਂ ਦੀ ਐਨੀ ਤਾਂਘ ਹੋ ਗਈ ਕਿ ਕਈ ਵਾਰੀ ਉਹ ਖਾਣਾ ਪੀਣਾ ਵੀ ਭੁੱਲ ਜਾਂਦਾ ਸੀ। ਉਸ ਦੇ ਨੇਤਰਾਂ ਦੇ ਵਿੱਚੋਂ ਜਲ ਵਗਦਾ ਰਹਿੰਦਾ ਸੀ। ਜਦੋਂ ਉਹ ਰਾਜਾ ਗੁਰੂ ਦਰਸ਼ਨਾਂ ਦੇ ਪ੍ਰੇਮ ਵਿੱਚ ਰੰਗਿਆ ਗਿਆ, ਫਿਰ ਕਈ ਫਕੀਰ ਆਪਣਾ ਨਾਂ ਨਾਨਕ ਰੱਖ ਕੇ ਉਸ ਰਾਜੇ ਦੇ ਦੇਸ਼ ਵਿੱਚ ਪਹੁੰਚ ਗਏ। ਉਹ ਲੋਕਾਂ ਨੂੰ ਆਪਣਾ ਨਾਮ ਪ੍ਰਗਟ ਕਰਕੇ ਦਿਖਾਉਂਦੇ। ਜਦੋਂ ਰਾਜੇ ਨੂੰ ਪਤਾ ਲੱਗਦਾ ਕਿ ਕੋਈ ਨਾਨਕ ਨਾਂ ਦਾ ਫਕੀਰ ਆਇਆ ਹੈ ਤਾਂ ਉਹ ਉਸ ਦੇ ਕੋਲ ਜਾਂਦਾ। ਜਦੋਂ ਰਾਜਾ ਆਪਣੇ ਮਨ ਦੇ ਸ਼ੰਕੇ ਪੁੱਛਦਾ ਤਾਂ ਉਹ ਦੂਰ ਨਾ ਕਰ ਸਕੇ। ਫਿਰ ਰਾਜੇ ਨੇ ਫਕੀਰਾਂ ਨੂੰ ਪਰਖਣ ਲਈ ਇੱਕ ਹੋਰ ਢੰਗ ਸੋਚਿਆ। ਉਸਨੇ ਸ਼ਹਿਰ ਦੀਆਂ ਸੁੰਦਰ ਇਸਤਰੀਆਂ ਨੂੰ ਹੁਕਮ ਕੀਤਾ ਕਿ ਜੇ ਕੋਈ ਫਕੀਰ ਸ਼ਹਿਰ ਵਿੱਚ ਆਵੇ, ਉਸ ਕੋਲ ਜਾ ਕੇ ਦਿਨ ਰਾਤ ਉਸ ਦੀ ਸੇਵਾ ਕਰੋ। ਤੁਸੀਂ ਜਾ ਕੇ ਦੇਖੋ ਕਿ ਉਹ ਪੂਰਾ ਸੰਤ ਹੈ ਕਿ ਅਧੂਰਾ ਹੈ। ਜਦੋਂ ਕਿਸੇ ਨੂੰ ਪੂਰਾ ਨਿਰਣੇ ਕਰ ਲਓ ਤਾਂ ਫਿਰ ਮੈਨੂੰ ਆ ਕੇ ਦੱਸਣਾ। ਰਾਜੇ ਦਾ ਹੁਕਮ ਮੰਨ ਕੇ ਫਿਰ ਇਸ ਤਰ੍ਹਾਂ ਪੀਰਾਂ ਫਕੀਰਾਂ ਦੀ ਪਰਖ ਹੋਣ ਲੱਗੀ। ਇਸਤਰੀਆਂ ਦਾ ਹਾਰ ਸ਼ਿੰਗਾਰ ਤੇ ਸੋਹਣਾ ਰੰਗ ਰੂਪ ਦੇਖ ਕੇ ਕੋਈ ਵੀ ਫਕੀਰ ਆਪਣੇ ਫਕੀਰੀ ਢੰਗ ਵਿੱਚ ਨਾ ਰਹਿ ਪਾਉਂਦਾ। ਜਦੋਂ ਇਹ ਗੱਲ ਰਾਜੇ ਨੂੰ ਦੱਸੀ ਜਾਂਦੀ ਤਾਂ ਰਾਜਾ ਤੁਰੰਤ ਸਮਝ ਲੈਂਦਾ ਕਿ ਇਹ ਸਾਰੇ ਪਖੰਡੀ ਹਨ। ਸ਼੍ਰੀ guru nanak dev ji ਪਾਤਸ਼ਾਹ ਅਜਿਹੇ ਨਹੀਂ ਹੋ ਸਕਦੇ। ਤੇ ਨਾਲ ਨਾਲ ਉਹ ਅਜਿਹਾ ਵੀ ਸੋਚਦਾ ਕਿ ਪਤਾ ਨਹੀਂ ਕਦੇ ਗੁਰੂ ਨਾਨਕ ਜੀ ਦੇ ਮੈਨੂੰ ਦਰਸ਼ਨ ਹੋਣਗੇ ਵੀ ਜਾਂ ਨਹੀਂ। ਰਾਜਾ ਗੁਰੂ ਜੀ ਨੂੰ ਜਦੋਂ ਯਾਦ ਕਰਦਾ ਤਾਂ ਉਸ ਦੇ ਨੈਣਾਂ ਵਿੱਚੋਂ ਵਿਰਾਗ ਦਾ ਨੀਰ ਵਗਣ ਲੱਗ ਜਾਂਦਾ। ਜਦੋਂ ਉਸ ਰਾਜੇ ਦੇ ਪਿਆਰ ਨੇ ਖਿੱਚ ਪਾਈ ਤਾਂ ਗੁਰੂ ਜੀ ਜੰਗਲ ਵਿੱਚ ਬੈਠੇ ਭਾਈ ਬਾਲਾ ਜੀ ਅਤੇ bhai mardana ji ਨੂੰ ਕਹਿਣ ਲੱਗ ਪਏ, ਚਲੋ ਭਾਈ, ਸੰਸਾਰ ਦੀ ਯਾਤਰਾ ਕਰੀਏ। ਕਿਤੇ ਪਰਮਾਤਮਾ, ਕਿਤੇ ਸੁਖੀ ਤੇ ਕਿਤੇ ਦੁਖੀ ਲੋਕ ਵਸਦੇ ਹਨ, ਉਹਨਾਂ ਨੂੰ ਜਾ ਕੇ ਦੇਖੀਏ। ਇਸ ਤਰ੍ਹਾਂ ਦੇ ਬਚਨ ਸੁਣ ਕੇ ਭਾਈ ਬਾਲਾ ਜੀ ਤੇ bhai mardana ji ਗੁਰੂ ਜੀ ਦੇ ਨਾਲ ਚੱਲਣ ਲਈ ਤਿਆਰ ਹੋ ਗਏ। ਰਸਤੇ ਵਿੱਚ ਲੋਕਾਂ ਨੂੰ ਉਪਦੇਸ਼ ਦਿੰਦੇ ਅਤੇ ਨਗਰਾਂ ਅਤੇ ਸ਼ਹਿਰਾਂ ਦਾ ਉਧਾਰ ਕਰਦੇ ਹੋਏ ਗੁਰੂ ਜੀ ਸੰਗਲਦੀਪ ਪਹੁੰਚ ਗਏ ਤੇ ਉੱਥੇ ਜਾ ਕੇ ਉਸ ਰਾਜੇ ਦੇ ਨਗਰ ਵਿੱਚ ਚਲੇ ਗਏ। ਗੁਰੂ ਜੀ ਬਾਗ ਵਿੱਚ ਚਲੇ ਗਏ ਤੇ ਇਹ ਬਾਗ ਉਸ ਸਮੇਂ ਤੋਂ ਸੁੱਕਾ ਹੋਇਆ ਸੀ। ਜਿਵੇਂ ਹੀ ਗੁਰੂ ਜੀ ਨੇ ਉਸ ਬਾਗ ਵਿੱਚ ਚਰਨ ਪਾਏ ਤਾਂ ਬਾਗ ਹਰਾ ਭਰਾ ਹੋ ਗਿਆ। ਫਿਰ ਕਿਸੇ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਤੁਹਾਡੇ ਬਾਗ ਵਿੱਚ ਇੱਕ ਫਕੀਰ ਆਏ ਹਨ ਤੇ ਉਹਨਾਂ ਦੇ ਦੋ ਚੇਲੇ ਵੀ ਹਨ। ਉਹਨਾਂ ਦੇ ਬਾਗ ਵਿੱਚ ਆਉਣ ਸਾਰ ਸਾਰਾ ਬਾਗ ਹਰਿਆ ਭਰਿਆ ਹੋ ਗਿਆ, ਜਿਹੜਾ ਕਿ ਕਈ ਦਿਨਾਂ ਤੋਂ ਸੁੱਕਾ ਪਿਆ ਸੀ। ਇਹ ਖਬਰ ਸੁਣ ਕੇ ਰਾਜੇ ਨੇ ਆਪਣੇ ਫਕੀਰਾਂ ਨੂੰ ਕਿਹਾ, ਸਾਹਿਬ ਸ੍ਰੀ guru nanak dev ji ਆ ਗਏ ਹਨ। ਅਜਿਹਾ ਕਹਿਣ ਤੇ ਰਾਜੇ ਦਾ ਵਜ਼ੀਰ ਬਹੁਤ ਤਰ੍ਹਾਂ ਦੇ ਭੋਜਨ ਲੈ ਕੇ ਗੁਰੂ ਜੀ ਦੇ ਕੋਲ ਆ ਗਿਆ ਤੇ ਬੇਨਤੀ ਕੀਤੀ। ਕਹਿਣ ਲੱਗਾ, ਇਹ ਭੋਜਨ ਆਪ ਜੀ ਦੇ ਛਕਣ ਵਾਸਤੇ ਰਾਜੇ ਨੇ ਭੇਜਿਆ ਹੈ, ਆਪ ਜੀ ਕਿਰਪਾ ਕਰਕੇ ਭੋਜਨ ਛਕੋ ਜੀ। ਉਸ ਸਮੇਂ ਗੁਰੂ ਜੀ ਨੇ ਬਚਨ ਕੀਤਾ, ਇਹਨਾਂ ਰਸਾਂ ਦੇ ਬੇਅੰਤ ਸਵਾਦ ਤਾਂ ਵਿਉ ਸਮਾਨ ਹਨ। ਇੱਕ ਨਾਮ ਹੀ ਸੁੱਖਾਂ ਦੇਣ ਵਾਲਾ ਰਸ ਹੈ, ਜਿਸ ਉੱਪਰ ਉਹ ਪਰਮਾਤਮਾ ਆਪ ਕਿਰਪਾ ਕਰਦਾ ਹੈ, ਉਹੀ ਇਸ ਮਹਾਨ ਰਸ ਨੂੰ ਛਕਦਾ ਹੈ। ਗੁਰੂ ਜੀ ਦੇ ਵਿਚਾਰ ਸੁਣ ਕੇ ਇਹ ਸਾਰੀ ਵਾਰਤਾ ਜਾ ਕੇ ਰਾਜੇ ਨੂੰ ਦੱਸੀ ਕਿ ਉਹ ਤਾਂ ਪਕਵਾਨ ਦੇ ਰਸਾਂ ਨੂੰ ਵਿਉ ਸਮਾਨ ਦੱਸਦੇ ਹਨ। ਉਹ ਕਹਿੰਦੇ ਨੇ ਕਿ ਇਹਨਾਂ ਦੇ ਖਾਣ ਨਾਲ ਤਾਂ ਮਨ ਅਤੇ ਤਨ ਦੋਨੋਂ ਵਿਕਾਰੀ ਹੋ ਜਾਂਦੇ ਹਨ। ਰਾਜਾ ਕਹਿਣ ਲੱਗਾ ਕਿ ਜੇ ਉਹ ਅਜਿਹਾ ਕਹਿ ਰਹੇ ਨੇ ਤਾਂ ਫਿਰ ਉਹਨਾਂ ਸੁੰਦਰ ਇਸਤਰੀਆਂ ਨੂੰ ਉਹਨਾਂ ਕੋਲ ਲੈ ਕੇ ਜਾਓ। ਰਾਜੇ ਦਾ ਹੁਕਮ ਸੁਣ ਕੇ ਵਜ਼ੀਰ ਕੁਝ ਸੁੰਦਰ ਇਸਤਰੀਆਂ ਲੈ ਕੇ ਗੁਰੂ ਜੀ ਦੇ ਕੋਲ ਚਲਾ ਗਿਆ। ਉਹ ਜਾ ਕੇ ਗੁਰੂ ਜੀ ਨੂੰ ਕਹਿਣ ਲੱਗਾ ਕਿ ਇਹ ਇਸਤਰੀਆਂ ਤੁਹਾਡੇ ਦਿਲ ਪਰਚਾਵੇ ਵਾਸਤੇ ਰਾਜੇ ਨੇ ਭੇਜੀਆਂ ਹਨ। ਗੁਰੂ ਜੀ ਨੇ ਬਚਨ ਕੀਤਾ ਕਿ ਇਹ ਔਰਤਾਂ ਵਿਉ ਦੀਆਂ ਗੰਦਲਾਂ ਖੰਡ ਵਿੱਚ ਲਪੇਟੀਆਂ ਹੋਈਆਂ ਹਨ, ਜੋ ਕਿ ਮਨੁੱਖ ਦਾ ਧਰਮ ਭ੍ਰਿਸ਼ਟ ਕਰ ਦਿੰਦੀਆਂ ਹਨ। ਜਦੋਂ ਵਜ਼ੀਰ ਨੇ ਇਹ ਬਚਨ ਸੁਣਿਆ ਤਾਂ ਉਸਨੇ ਫਿਰ ਦੁਬਾਰਾ ਜਾ ਕੇ ਰਾਜੇ ਨੂੰ ਸਾਰੀ ਵਾਰਤਾ ਸੁਣਾਈ ਕਿ ਸੰਤ ਇਹਨਾਂ ਇਸਤਰੀਆਂ ਨੂੰ ਚੰਗਾ ਨਹੀਂ ਸਮਝਦੇ।
ਅਤੇ ਇਹਨਾਂ ਇਸਤਰੀਆਂ ਦੀ ਸੰਗਤ ਕਰਨ ਨੂੰ ਬੁਰਾ ਕਹਿੰਦੇ ਹਨ। ਫਿਰ ਰਾਜੇ ਨੇ ਕਿਹਾ ਕਿ ਇਹ ਸੁੰਦਰ ਗਹਿਣਾ ਗੱਟਾ ਇਕੱਠਾ ਕਰਕੇ ਲੈ ਕੇ ਜਾਓ ਤੇ ਫਿਰ ਦੇਖੋ ਉਹਨਾਂ ਦਾ ਮਨ ਭਰਮਾਉਂਦਾ ਹੈ ਜਾਂ ਨਹੀਂ। ਜਿਵੇਂ ਹੀ ਵਜ਼ੀਰ ਨੇ ਚੰਗੇ ਵਸਤਰ ਤੇ ਬਹੁਮੁੱਲੇ ਜੇਵਰ ਗੁਰੂ ਜੀ ਕੋਲ ਲਿਜਾਂਦੇ, ਗੁਰੂ ਜੀ ਨੂੰ ਭੇਟ ਕੀਤੇ। ਗੁਰੂ ਜੀ ਕਹਿਣ ਲੱਗੇ, ਇਹ ਸਰੀਰ ਤੇ ਪਾਉਣ ਵਾਲੇ ਕੱਪੜੇ ਤੇ ਗਹਿਣੇ ਸਭ ਝੂਠ ਹਨ। ਇਹ ਤਾਂ ਨਰਕ ਦਾ ਮੂਲ ਹਨ। ਇਹ ਸਾਡੇ ਕਿਸੇ ਕੰਮ ਦੇ ਨਹੀਂ ਹਨ। ਆਪਣੇ ਰਾਜੇ ਨੂੰ ਜਾ ਕੇ ਦੇ ਦਿਓ। ਫਿਰ ਵਜ਼ੀਰ ਨੇ ਸਾਰੀ ਵਾਰਤਾ ਜਾ ਕੇ ਰਾਜੇ ਨੂੰ ਦੱਸੀ ਕਿ ਇਹ ਤਾਂ ਕੋਈ ਪੂਰਨ ਸੰਤ ਹਨ, ਜੋ ਤੁਸੀਂ ਭੇਜਦੇ ਹੋ ਇਹ ਸਵੀਕਾਰ ਨਹੀਂ ਕਰਦੇ। ਤੁਸੀਂ ਆਪ ਚੱਲ ਕੇ ਇਹਨਾਂ ਦੇ ਦਰਸ਼ਨ ਕਰੋ। ਉਸ ਵਜ਼ੀਰ ਦੀ ਗੱਲ ਸੁਣ ਕੇ ਰਾਜਾ ਬਹੁਤ ਸਾਰੇ ਅਮੀਰਾਂ ਤੇ ਵਜ਼ੀਰਾਂ ਨੂੰ ਨਾਲ ਲੈ ਕੇ ਗੁਰੂ ਨਾਨਕ ਜੀ ਦੇ ਦਰਸ਼ਨ ਕਰਨ ਵਾਸਤੇ ਬਾਗ ਵਿੱਚ ਆ ਗਿਆ। ਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਹੱਥ ਜੋੜੇ। ਉਹ ਸਾਹਮਣੇ ਖੜ੍ਹਾ ਹੋ ਗਿਆ ਤੇ ਫਿਰ ਗੁਰੂ ਜੀ ਨੇ ਬਚਨ ਕੀਤਾ, ਹੇ ਰਾਜਨ, ਤੇਰੀ ਮੱਤ ਸ੍ਰੇਸ਼ਟ ਹੈ, ਤੂੰ ਭਰਮ ਦਾ ਪਰਦਾ ਦੂਰ ਕਰਕੇ ਸਰਧਾ ਧਾਰਨ ਕਰ। ਗੁਰੂ ਜੀ ਦੇ ਬਚਨ ਸੁਣ ਕੇ ਰਾਜੇ ਨੂੰ ਨਿਸ਼ਚਾ ਤਾਂ ਹੋ ਗਿਆ ਕਿ ਇਹੀ ਗੁਰੂ ਨਾਨਕ ਹਨ। ਫਿਰ ਰਾਜਾ ਸੋਚਣ ਲੱਗਾ ਕਿ ਕਿਉਂ ਨਾ ਇੱਕ ਵਾਰ ਹੋਰ ਇਹਨਾਂ ਦੀ ਪਰਖ ਕਰ ਲਵਾਂ। ਉਸਨੇ ਗੁਰੂ ਜੀ ਦੇ ਆਰਾਮ ਕਰਨ ਲਈ ਇੱਕ ਵੱਡਾ ਅਤੇ ਸੋਹਣਾ ਪਲੰਘ ਭੇਜਿਆ ਤੇ ਨਾਲ ਹੀ ਇੱਕ ਸੇਵਾਦਾਰ ਭੇਜ ਦਿੱਤਾ। ਰਾਤ ਨੂੰ ਰਾਜੇ ਨੇ ਬਹੁਤ ਸਾਰੀਆਂ ਇਸਤਰੀਆਂ ਨੂੰ ਗੁਰੂ ਜੀ ਕੋਲ ਭੇਜਿਆ। ਉਸਨੇ ਕਿਹਾ ਕਿ ਇਸਤਰੀਆਂ ਵਾਲੇ ਹਾਵ ਭਾਵ ਕਰਕੇ ਇਸ ਗੁਰੂ ਦੀ ਪ੍ਰੀਖਿਆ ਕਰੋ। ਇਸਤਰੀਆਂ ਨੇ ਆ ਕੇ ਸਤਿਗੁਰੂ ਜੀ ਦੀ ਸੇਵਾ ਅਤੇ ਹਾਵ ਭਾਵ ਕਰਕੇ ਉਹਨਾਂ ਨੂੰ ਭਰਮਾਉਣਾ ਸ਼ੁਰੂ ਕੀਤਾ ਤਾਂ ਗੁਰੂ ਜੀ ਕਹਿਣ ਲੱਗੇ, satnam ਸਿਮਰੋ ਸੁਖਵਾਰੀ, ਸਫਲ ਜਨਮ ਕਰ ਲਿਓ ਇਹ ਬਾਰੀ। ਇਹ ਸੁਣ ਕੇ ਉਹਨਾਂ ਇਸਤਰੀਆਂ ਨੇ ਕਿਹਾ ਕਿ ਗੁਰੂ ਜੀ, ਸਾਡੀ ਮਨੋਕਾਮਨਾ ਪੂਰੀ ਕਰੋ, ਤੁਸੀਂ ਪੂਰਨ ਕਰਨ ਯੋਗ ਹੋ। ਸਤਿਗੁਰੂ ਜੀ ਕਹਿਣ ਲੱਗੇ, ਹੇ ਇਸਤਰੀਓ, ਤੁਸੀਂ ਆਪਣਾ ਮਨ ਸੁੱਚੇ ਮੋਤੀ ਵਾਂਗ ਸਾਫ਼ ਕਰੋ, ਸੰਤੋਖ ਦਾ ਸ਼ਿੰਗਾਰ ਕਰੋ। ਇਹਨਾਂ ਗੁਣਾਂ ਕਰਕੇ ਤੁਸੀਂ ਆਪਣੇ ਪਿਆਰੇ ਨੂੰ ਭੋਗ ਸਕੋਗੀਆਂ। ਹਰੀ ਨਾਮ ਦੀ ਮੁੰਦਰੀ ਪਹਿਨੋ, ਪਰਮੇਸ਼ਵਰ ਨਾਮ ਦੇ ਤੁਸੀਂ ਕੱਪੜੇ ਪਹਿਨੋ, ਧੀਰਜ ਦੀਆਂ ਪੱਟੀਆਂ ਗੁੰਦੋ, ਪ੍ਰਭੂ ਨਾਮ ਦਾ ਨੈਣਾਂ ਵਿੱਚ ਸੁਰਮਾ ਪਾਓ। ਤੁਸੀਂ ਮਨ ਦੇ ਮੰਦਰ ਵਿੱਚ ਗਿਆਨ ਦਾ ਦੀਪ ਜਗਾਓ। ਜਦੋਂ ਪ੍ਰਭੂ ਦਾ ਗਿਆਨ ਤੁਹਾਡੇ ਹਿਰਦੇ ਵਿੱਚ ਆਏਗਾ, ਤੁਹਾਨੂੰ ਸੁੱਖ ਦੀ ਪ੍ਰਾਪਤੀ ਹੋਏਗੀ।
ਹੇ ਪੁੱਤਰੀਓ, ਤੁਸੀਂ ਨਾਮ ਜਪੋ, ਗੁਰੂ ਸ਼ਬਦ ਨਾਲ ਵਿਕਾਰਾਂ ਦੀ ਇੱਛਾ ਦੂਰ ਕਰੋ, ਤੁਸੀਂ ਪਤੀ ਦੀ ਸੇਵਾ ਕਰੋ, ਤੁਸੀਂ ਪਤੀ ਦੀ ਹੀ ਸੇਵਾ ਕਰੋ, ਤੁਹਾਨੂੰ ਮੁਕਤੀ ਦੀ ਪ੍ਰਾਪਤੀ ਹੋਵੇਗੀ। ਕਾਮ ਕ੍ਰੋਧ ਵਿਕਾਰ ਪੱਥਰ ਵਾਂਗ ਭਾਰੇ ਨੇ। ਨਾਮ ਸਿਮਰਨ ਤੋਂ ਬਿਨਾਂ ਇਸ ਸੰਸਾਰ ਸਾਗਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ। ਅਜਿਹਾ ਉਪਦੇਸ਼ ਸੁਣ ਕੇ ਉਹਨਾਂ ਸਾਰੀਆਂ ਇਸਤਰੀਆਂ ਨੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਉਹਨਾਂ ਨੇ ਆਪਣੀ ਭੁੱਲ ਬਖਸ਼ਾਈ। ਸਵੇਰ ਨੂੰ ਉਹਨਾਂ ਇਸਤਰੀਆਂ ਨੇ ਇਹ ਸਾਰੀ ਵਾਰਤਾ ਰਾਜੇ ਨੂੰ ਸੁਣਾਈ ਅਤੇ ਦੱਸਿਆ ਕਿ ਉਹ ਤਾਂ ਪੂਰਨ ਪੁਰਖ ਹਨ, ਸਾਡੀ ਤਾਂ ਉਹਨਾਂ ਅੱਗੇ ਕੋਈ ਪੇਸ਼ ਨਹੀਂ ਚੱਲੀ। ਉਹਨਾਂ ਦੇ ਉਪਦੇਸ਼ ਨਾਲ ਸਾਡੀ ਤਾਂ ਵਿਕਾਰਾਂ ਦੀ ਤ੍ਰਿਸ਼ਨਾ ਮਿਟ ਗਈ ਹੈ, ਸਾਡਾ ਮਨ ਸ਼ਾਂਤ ਹੋ ਗਿਆ ਹੈ। ਅਜਿਹੀ ਗੱਲ ਸੁਣ ਕੇ ਰਾਜਾ ਨੰਗੇ ਪੈਰੀਂ ਸ਼ਰਧਾ ਧਾਰ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਅਤੇ ਨਾਲ ਹੀ ਮੱਥਾ ਟੇਕ ਕੇ ਹੱਥ ਜੋੜ ਕੇ ਖਲੋ ਗਿਆ। ਜਦੋਂ 2.5 ਪਹਿਰ ਬੀਤ ਗਏ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਰਾਜੇ ਤੇ ਕਿਰਪਾ ਦ੍ਰਿਸ਼ਟੀ ਕੀਤੀ। ਫਿਰ ਗੁਰੂ ਜੀ ਨੇ ਰਾਜੇ ਦਾ ਉਧਾਰ ਕੀਤਾ। ਜਦੋਂ ਰਾਜੇ ਨੂੰ ਪਤਾ ਲੱਗਾ ਕਿ ਗੁਰੂ ਜੀ ਉਦਾਸੀ ਸਾਧੂ nanak ਨਾਮ ਹਨ, ਰਾਜਾ ਬੜਾ ਹੀ ਖੁਸ਼ ਹੋਇਆ। ਫਿਰ ਉਹ ਗੁਰੂ ਜੀ ਦੀ 3 ਪਰਿਕਰਮਾ ਕਰਕੇ ਕਹਿਣ ਲੱਗਾ, ਗੁਰੂ ਜੀ, ਮੇਰੀ ਰਸਨਾ ਤੁਹਾਡੀ ਉਸਤਤ, ਹੁਣ ਤੁਸੀਂ ਮੈਨੂੰ ਆਪਣਾ ਦਾਸ ਹੀ ਸਮਝੋ। ਤੁਸੀਂ ਮੇਰੇ ਘਰ ਵਿੱਚ ਆਪਣੇ ਪਵਿੱਤਰ ਚਰਨ ਕਮਲ ਪਾ ਕੇ ਪਵਿੱਤਰ ਕਰੋ। ਫਿਰ ਗੁਰੂ ਜੀ ਕਹਿਣ ਲੱਗੇ ਕਿ ਰਾਜੇ, ਪਹਿਲਾਂ ਤੂੰ ਧਰਮਸ਼ਾਲਾ ਤਿਆਰ ਕਰ, ਫਿਰ ਸਾਨੂੰ ਘਰ ਵੀ ਲੈ ਜਾਈਂ। ਅਜਿਹੇ ਬਚਨ ਸੁਣ ਕੇ ਰਾਜਾ ਆਪਣੇ ਘਰ ਚਲਾ ਗਿਆ। ਫਿਰ ਉਸਨੇ ਸਭ ਤੋਂ ਪਹਿਲਾਂ ਇੱਕ ਧਰਮਸ਼ਾਲਾ ਬਣਵਾਈ। ਫਿਰ ਉਹ ਗੁਰੂ ਜੀ ਨੂੰ ਲੈਣ ਵਾਸਤੇ ਗਿਆ। ਆਪਣੇ ਘਰ ਗੁਰੂ ਜੀ ਦੇ ਪਵਿੱਤਰ ਚਰਨ ਪਵਾ ਕੇ ਘਰ ਪਵਿੱਤਰ ਕਰਵਾਇਆ। ਉਸਨੇ ਗੁਰੂ ਜੀ ਨੂੰ ਪਲੰਘ ਉੱਪਰ ਬਿਠਾ ਕੇ ਜਲ ਪਾਣੀ ਦੀ ਸੇਵਾ ਕੀਤੀ। ਫਿਰ ਬੇਨਤੀ ਕੀਤੀ, ਗੁਰੂ ਜੀ, ਦਾਸ ਨੂੰ ਉਪਦੇਸ਼ ਬਖਸ਼ੋ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਬਖਸ਼ ਕੇ ਨਿਹਾਲ ਕਰ ਦਿੱਤਾ। ਗੁਰੂ ਜੀ ਕੁਝ ਸਮਾਂ ਰਾਜਾ ਸ਼ਿਵਨਾਮ ਕੋਲ ਰਹੇ, ਉਸ ਨੂੰ ਪਵਿੱਤਰ ਉਪਦੇਸ਼ ਦੇ ਕੇ ਨਿਹਾਲ ਕੀਤਾ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਖੀ, ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਕਿਵੇਂ ਰਾਜੇ ਨੇ ਗੁਰੂ ਜੀ ਦੀ ਪਰਖ ਕਰਨ ਲਈ ਸੁੰਦਰ ਇਸਤਰੀਆਂ ਨੂੰ ਭੇਜਿਆ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਚੰਗੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।